ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਹੁਤ ਹੀ ਜ਼ਿਆਦਾ ਟੇਸਟੀ, ਬਹੁਤ ਹੀ ਛੇਤੀ ਤਿਆਰ ਹੋਣ ਵਾਲਾ ਤੇ ਬੱਚਿਆਂ ਦਾ ਮਨਪਸੰਦ cheese slice prantha ਬਣਾ ਕੇ ਤਿਆਰ ਕਰਾਂਗੇ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਪਰੌਂਠਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, cheese slice prantha ਬਣਾਉਣ ਦੇ ਲਈ ਆਪਾਂ ਕਣਕ ਦਾ ਆਟਾ ਲਿਆ। ਜਿਸ ਤਰ੍ਹਾਂ ਆਪਾਂ ਰੋਟੀ ਬਣਾਉਣ ਦੇ ਲਈ ਆਟਾ ਲਾਉਂਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦੀ ਆਪਾਂ ਨੂੰ ਆਟਾ ਚਾਹੀਦਾ ਹੈ, ਨਾ ਹੀ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਨਰਮ। ਤੇ ਹੁਣ ਆਪਾਂ ਆਟੇ ਦਾ ਪੇੜਾ ਬਣਾ ਕੇ ਤਿਆਰ ਕਰ ਲੈਂਦੇ ਹਾਂ। ਥੋੜਾ ਜਿਹਾ ਪੇੜਾ ਆਪਾਂ ਵੱਡਾ ਹੀ ਰੱਖਾਂਗੇ, ਕਿਉਂਕਿ ਇਹਦੇ ਜਦੋਂ ਆਪਾਂ ਰੋਟੀ ਵੇਲਾਂਗੇ, ਉਹਦੇ ਵਿੱਚ ਆਪਾਂ ਚੀਜ਼ ਦੀ ਜਿਹੜੀ ਸਲਾਈਸ ਆ ਉਹਨੂੰ ਕਵਰ ਕਰਨਾ ਹੈ। ਜਿਸ ਤਰ੍ਹਾਂ ਆਪਾਂ ਰੋਟੀ ਵੇਲਦੇ ਹਾਂ, ਬਿਲਕੁਲ ਓਨਾ ਕੁ ਮੋਟੇ ਹੀ ਆਪਾਂ ਨੂੰ ਵੇਲਣਾ ਹੈ। ਆ ਦੇਖੋ, ਇੰਨਾ ਕੁ ਮੋਟਾ ਰੱਖਿਆ ਆਪਾਂ, ਜ਼ਿਆਦਾ ਨਹੀਂ। ਹੁਣ ਇਹ ਆਪਾਂ ਦੇਸੀ ਘਿਓ ਲਿਆ ਤੇ ਦੇਸੀ ਘਿਓ ਪਾ ਲਾਂਗੇ ਆਪਾਂ ਉੱਪਰ। ਸਾਰੀ ਰੋਟੀ ਤੇ ਫੈਲਾ ਲਾਂਗੇ ਘਿਓ ਨੂੰ। ਹੁਣ ਇੱਥੇ ਇੱਕ ਪਿੰਚ ਆਪਾਂ ਨਮਕ ਲਵਾਂਗੇ ਤੇ ਨਮਕ ਨੂੰ ਆਪਾਂ ਸਾਰੀ ਰੋਟੀ ਦੇ ਉੱਪਰ ਇਸ ਤਰ੍ਹਾਂ ਸਪ੍ਰਿੰਕਲ ਕਰ ਲਾਂਗੇ। ਹੱਥ ਨਾਲ ਚੰਗੀ ਤਰ੍ਹਾਂ ਇਸ ਤਰ੍ਹਾਂ ਮਿਕਸ ਕਰ ਦੇਣਾ ਇਹਨੂੰ ਘਿਓ ਦੇ ਵਿੱਚ। ਤੇ ਹੁਣ ਇੱਥੇ ਆਪਾਂ ਲਵਾਂਗੇ ਚਿੱਲੀ ਫਲੈਕਸ। ਜੇ ਤੁਹਾਡੇ ਕੋਲ ਚਿੱਲੀ ਫਲੈਕਸ ਨਹੀਂ ਹੈਗੀ ਤਾਂ ਤੁਸੀਂ ਸੁੱਕੀਆਂ ਹੋਈਆਂ ਲਾਲ ਮਿਰਚਾਂ ਲੈ ਕੇ ਉਹਨਾਂ ਨੂੰ ਵੀ ਕੁੱਟ ਕੇ ਲੈ ਸਕਦੇ ਹੋ। ਹੁਣ ਆਪਾਂ ਪਾਵਾਂਗੇ ਇਹਦੇ ਉੱਪਰ ਔਰੀਗੈਨੋ। ਨਮਕ ਆਪਾਂ ਥੋੜਾ ਹੀ ਪਾਇਆ ਕਿਉਂਕਿ ਔਰੀਗੈਨੋ ਦੇ ਵਿੱਚ ਵੀ ਨਮਕ ਹੁੰਦਾ। ਹੁਣ ਆਪਾਂ ਚੀਜ਼ ਦੀ ਸਲਾਈਸ ਲਈ ਹੈ, ਇਹਨੂੰ ਆਪਾਂ ਰੋਟੀ ਦੇ ਉੱਪਰ ਰੱਖ ਲਾਂਗੇ ਇਸ ਤਰ੍ਹਾਂ। ਤੇ ਇਹਦੇ ਉੱਪਰ ਵੀ ਆਪਾਂ ਥੋੜੀ ਜਿਹੀ ਚਿੱਲੀ ਫਲੈਕਸ ਪਾ ਦਾਂਗੇ। ਥੋੜਾ ਜਿਹਾ ਔਰੀਗੈਨੋ।
ਹੁਣ ਆਪਾਂ ਦੂਜੀ ਸਲਾਈਸ ਲਈ ਹੈ, ਇਹ ਸਲਾਈਸ ਜਿਹੜੀ ਆਪਾਂ ਉੱਪਰ ਰੱਖ ਲਾਂਗੇ ਚੀਜ਼ ਦੀ। ਰੋਟੀ ਨੂੰ ਆਪਾਂ ਫੋਲਡ ਕਰ ਲਾਂਗੇ। ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਰੋਟੀ ਨੂੰ। ਘਿਓ ਪਾ ਲਾਂਗੇ ਥੋੜਾ ਜਿਹਾ ਉੱਪਰ। ਰੋਟੀ ਆਪਣੀ ਖੁੱਲਣੀ ਨਹੀਂ ਚਾਹੀਦੀ, ਨਹੀਂ ਤਾਂ ਆਪਣੀ ਜਿਹੜੀ ਚੀਜ਼ ਹੈ ਗਰਮ ਹੋ ਕੇ ਬਾਹਰ ਆ ਜਾਊਗੀ ਪਰੌਂਠੇ ਤੋਂ। ਚੰਗੀ ਤਰ੍ਹਾਂ ਨੱਪ ਲੈਣਾ ਇਹਨੂੰ ਇਸ ਤਰ੍ਹਾਂ। ਹੁਣ ਆਪਾਂ ਸੌਫਟ ਹੱਥ ਦੇ ਨਾਲ ਹੀ ਪਰੌਂਠੇ ਨੂੰ ਵੇਲਣਾ। ਜਿਹੜੇ ਪਾਸੇ ਆਪਾਂ ਪਰੌਂਠੇ ਨੂੰ ਫੋਲਡ ਕੀਤਾ ਸੀ, ਉਹ ਪਾਸਾ ਆਪਾਂ ਉੱਪਰ ਹੀ ਰੱਖਣਾ। ਲਓ ਜੀ, ਇੱਧਰ ਤਵਾ ਆਪਣਾ ਗਰਮ ਹੈ ਤੇ ਪਰੌਂਠਾ ਪਾ ਦਿੰਦੇ। ਪਰੌਂਠੇ ਨੂੰ ਥੋੜਾ ਸੇਕਣ ਦੇਵਾਂਗੇ ਤੇ ਦੂਜੇ ਪਾਸੇ ਵੀ ਥੋੜਾ ਸੇਕ ਕੇ ਫਿਰ ਆਪਾਂ ਇਹਦੇ ਉੱਪਰ ਘਿਓ ਲਾਉਣਾ, ਪਹਿਲਾਂ ਨਹੀਂ। ਘਿਓ ਪਾ ਦਾਂਗੇ ਉੱਪਰ। ਜਦੋਂ ਚੀਜ਼ ਜਿਹੜੀ ਗਰਮ ਹੋ ਜਾਂਦੀ ਹੈ ਤਾਂ ਪਰੌਂਠਾ ਜ਼ਿਆਦਾ ਨਰਮ ਹੋ ਜਾਂਦਾ, ਇਸ ਕਰਕੇ ਧਿਆਨ ਨਾਲ ਹੀ ਆਪਾਂ ਨੂੰ ਪਲਟਣਾ।
ਲਓ ਜੀ, cheese slice prantha ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ। ਸੋ ਇਹ ਜਿਹੜਾ ਪਰੌਂਠਾ ਬੱਚਿਆਂ ਨੂੰ ਬਹੁਤ ਹੀ ਜ਼ਿਆਦਾ ਪਸੰਦ ਆਉਂਦਾ ਹੈ। ਸੋ ਤੁਸੀਂ ਵੀ ਇਸ ਤਰ੍ਹਾਂ ਘਰ ਵਿੱਚ cheese slice prantha ਬਣਾ ਕੇ ਤਿਆਰ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ ਹੈ। ਸੋ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਜੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।